ਸਾਬਕਾ ਸਹਿਦ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਸਾਂਝੀ ਕੀਤੀ ਗਈ ਕਿ ਮੁਹਾਲੀ ਦੇ ਪਿੰਡ ਪਾਪੜੀ ਦੇ ਨੁਮਾਇੰਦੇ ਜਿਨ੍ਹਾਂ ਵੱਲੋਂ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਸਨ ਦੇ ਪੱਤਰ ਰੱਦ ਹੋਣ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਕ ਕੀਤਾ ਗਿਆ ਜਿਸ ਦੀ ਸੁਣਵਾਈ ਕਰਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੁਹਾਲੀ ਦੇ ਪਿੰਡ ਪਾਪੜੀ ਦੀ ਪੰਚਾਇਤ ਚੋਣਾਂ ਤੇ ਰੋਕ ਲਗਾ ਦਿੱਤੀ ਗਈ ਹੈ ਜਾਣਕਾਰੀ ਦਿੰਦੇ ਹੋਏ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਅੱਜ ਦਾ ਮੇਰਾ ਮਤਦਾ ਇਹ ਹੈ ਜੀ ਕਿ ਜੋ ਇਹਨਾਂ ਇਲੈਕਸ਼ਨਾਂ ਦੌਰਾਨ ਕਾਬਲੇ ਕੀਤੇ ਨੇ ਜੋ ਇਹ ਕਹਿ ਰਹੇ ਤੇ ਕਹਿੰਦੇ ਜਮਹੂਰਾਨ ਦਾ ਭਰ ਹੈ। ਔਰ ਜਿੱਦਾਂ ਨੇ ਇੱਕ ਅਕਸਰ ਰੁੱਟੀਆਂ ਨੇ ਰੋਟੀਆਂ ਦੀ ਕੋਸ਼ਿਸ਼ ਕੀਤੀ ਆ ਇਹ ਬਹੁਤ ਮੰਦਭਾਜੀ ਗੱਲ ਹੈ। ਇਹ ਮੇਰੇ ਅਰਥੇ ਦਾ ਪਹਿਲੀ ਵਾਰ ਹੋਇਆ 35740 ਦੇ ਵਿੱਚ ਅਸੀਂ ਇਸ ਸਰਗਰਮ ਕਦੇ ਇਹ ਜੀ ਗੱਲ ਨਹੀਂ ਹੋਈ। ਮੈਂ ਹੁੰਦੇ ਮੈਂ ਦੋ ਵਾਰੀ ਇਕੱਲੇ ਹੁੰਦੇ ਐਮਐਲਏ ਰਹਾ। ਉਹ ਤੋਂ ਪਹਿਲਾਂ ਬਿਨਾਂ ਐਮਐਲਏ ਤੋਂ ਵੀ ਰਹਾ। ਉਦੋਂ ਪਹਿਲਾਂ ਅਸੀਂ 97 'ਚ ਵੀ ਅਸੀਂ ਸਰਕਾਰ ਕੱਢਣੇ ਬਣੀ ਆ ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨ.ਓ.ਸੀ. ਨਾ ਮਿਲੇ ਜਾਂ ਸਾਡੇ ਬੰਦਾਂ ਨੂੰ ਕਾਜ ਨਾ ਕਰ ਦਿੱਤੇ ਜਾਣ ਜਿਹੜਾ ਵੀ ਬੰਦਾ ਟ੍ਰਾਇਲ ਸੀ ਉਹ ਇਲੈਕਸ਼ਨਰ ਹੁੰਦਾ ਸੀ ਪਰ ਆ ਜਿਹੜਾ ਕੰਮ ਹੋਇਆ ਇਹਦਾ ਇੱਕ ਐਸਾ ਲੋਕ ਬੜੀ ਜਿਵੇਂ ਵੀ ਸਾਜ਼ਿਸ਼ ਦੇ ਤਹਿਤ ਹੋਇਆ ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ ਬਾਪੜੀ ਦਾ ਮੁੱਦਾ ਬੜਾ ਸਰਕਾਰ ਕੋਲ ਆ ਪਿਛਲੇ ਇਤਿਹਾਸ ਚ ਵੀ ਮੈਂ ਵਿਧਾਨ ਸਭਾ ਜੌਰੋਂ ਮੁੱਦਾ ਹਟਾਇਆ ਸੀ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਆ ਔਰ ਉਥੇ ਇੰਨੀ ਜਿਹੜੀ ਸਰਕਾਰੀ ਪ੍ਰਾਪਰਟੀ ਦੀ ਸਥਾਉ 150 ਕਰੋੜ ਦੀ ਜ਼ਮੀਨ ਹੈ ਉਹਦੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਅਨਜਾਇ ਹੋਰ ਨਾਉ ਦੀ ਰਿਸਟਰੀ ਹੋਈ ਹੈ ਹੁਣ ਤੱਕ ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉਥੇ ਸੜਕਾਂ ਬਣਾਈ ਜਾ ਰਹੀਆਂ ਨੇ ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਬਾਰੇ ਬੋਧ ਕੀਤਾ ਤਾਂ ਉਲਟਾ ਉਹਨਾਂ ਦੀ ਪਹੁੰਚ ਢਾਲੇ ਲੱਗ ਸੀਗੀ ਉਹਨਾਂ ਨੇ ਇਹਨਾਂ ਨੂੰ ਖਰਾਸ ਕਰ ਦੀ ਕੋਸ਼ਿਸ਼ ਕੀਤੀ ਔਰ ਸਰਕਾਰ ਬਾਈਜਾਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਲਈ ਕਰਤਰ ਸੁਪਰੀਮ ਕੋਰਟ ਤੱਕ ਗਏ ਕੋਈ ਬੰਦਾ ਪੈਸੇ ਵਾਲਾ ਸੀ ਜਿੱਥੇ ਜਾਂਦਾ ਸੀ ਉਹ ਤੇ ਵੱਡਾ ਵਕੀਲ ਕਰਕੇ ਖੜਾ ਕਰ ਛੁੱਟਪਾਨ ਬੋਲੀ ਜਾਂਦਾ ਸੀ ਫਿਰ ਝੂਠਾ ਐਫੀਆਰ ਦੇ ਕੇ ਸਟੇ ਵਗੈਰ ਕਰਾਦੀ ਕਿ ਮੈਂ ਇਸ ਦਾ ਪਿੰਡਰ ਦਾ ਮੇਰੇ ਸਾਹਦੇ ਸੀ ਗੱਲੀ ਕੋਈ ਨਹੀਂ ਹੈ ਜਦੋਂ ਪਿੰਡਾ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ ਝੂਠਾ ਐਫੀਆਰ ਦਿੱਤਾ ਹਾਈ ਕੋਰਟ ਦੇ ਵਿੱਚ ਇਤਨੀ ਵੱਡੀ ਗੱਲ ਹੋ ਸਕਦੀ ਹੈ ਕਿ ਸਾਡੀ ਇਸ ਦਾ ਸਹਿਮਤੀ ਹੈ ਪਿੰਡ ਵਾਲਾ ਕੋਈ ਗਲਤ ਕੰਮ ਨਹੀਂ ਕਰ ਰਿਹਾ ਫਿਰ ਜਿਹੜੀ 15 ਲੱਖ ਜਿਹਦਾ ਤਵਾਦਲਾ ਹੋਇਆ ਸੀ ਇਹਨਾਂ ਜਾ ਕੇ ਪਿੱਛੇ ਖੂਦ ਦੇ ਜਿਹੜੀ ਮੈਨੂੰ ਕੋ ਬੈਲੂਰੋਂ ਵੱਡੇ ਵੱਡੇ ਡੂੰਘ ਟੋਏ ਨੇ ਤੇ ਆਪ ਮੇ ਰੋਡ ਤੇ ਪਤਾ ਕਾਲ ਜਿੰਨੀ ਲੈ ਕੇ ਉਹ ਤੇ ਸ਼ੁਰੂ ਬਣਾ ਕੇ ਵੇਚਦੇ। ਜਿਹੜੀ ਹੁਣ ਜਿਹੜੀ ਆ ਜਿਹੜੀ ਜ਼ਮੀਨ ਜਿਹੜਾ ਹੁਣ ਮਸਲਾ ਦੀ ਡੇਟ ਹੈਗਾ ਇਹ ਵੀ ਇਹਦੀ ਪੰਚਾਇਤ ਇਹੀ ਪੰਚਾਇਤ ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਮਤੇ ਪਾਏ ਸੀ। ਜਿਹਨੇ ਜ਼ਮੀਨ ਵੇਚੀ ਸੀ ਪਿੰਡ ਦੀ। ਉਹੀ ਬੰਦੇ ਨੇ ਉਹੀ ਸਤਾਜ ਸਿੰਘ ਜਿਹੜਾ ਮਾਰਕੀਟ ਆਪਦਾ ਨਹੀਂ ਰਹੇ ਉਹ ਤੇ ਉਹਨਾਂ ਦਾ ਪਰਿਵਾਰ ਹੀ ਆ ਸਾਰੇ ਉਹਦੇ ਪੁੱਤ ਧੀ ਆ ਨੇ ਸਾਰੇ ਉਹਦੇ। ਨੂੰਹਾ ਉਹਦੀਆਂ ਜਾਂ ਉਹਦਾ ਬੇਟਾ ਉਹ ਬੰਦੇ ਇਲੈਕਸ਼ਨ ਲੜ ਰਹੇ ਨੇ। ਪਰ ਉਹਨਾਂ ਦੇ ਕਾਗਜ਼ ਜਿਨ੍ਹਾਂ ਤੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਸ ਤੇ ਆਰਡਰ ਆਇਆ ਨੋਟਸ ਹੋਇਆ ਆਰਡਰ ਹੋਇਆ ਕਿ ਇਹਨਾਂ ਦੀ ਮਿਲਤੀ ਕਰਾਈ ਜਾਵੇ ਔਰ ਬਾਕਾਇਦਾ ਕੋਰਟ ਲਗੀ ਕੋਰਟ ਦੇ ਜੇ ਫੈਸਲਾ ਹੋਇਆ ਕਿ ਉਹਦੀ ਤਰਾਖੇ ਜਮੀਨ ਦੀ ਮਿਲਤੀ ਕਰਾਉਣ ਤੋਂ ਬਾਅਦ ਡਿਮਾਰਕਸ਼ਨ ਤੋਂ ਬਾਅਦ ਕਿੱਧਰ ਕਿੱੜੀ ਜ਼ਮੀਨ ਪਈ ਆ ਤਾਂ ਦੇਖੋ ਉਹ ਜ਼ਮੀਨ ਦੇ 5 ਗਣਾ ਪਰਸਨ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕਾਜੇ ਥੱਲੇ ਆਏ ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਪੰਚਾਇਤ ਦੇ ਵਿੱਚ ਬੈਠ ਕੇ ਕਿ ਅਜੇ ਤੀ 9 21 ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਪਿਆਗੇ ਪਰ ਖਾਲੀ ਤਾਂ ਕੀ ਕਰਨੇ ਸੀਗੇ ਅਜੇ ਤੀ 9 24 ਹੋ ਗਈ 3 ਸਾਲ ਹੋ ਗਏ ਪੂਰੇ 3 ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ 20 ਲੱਖ ਰਪਏ ਦਾ ਜੋ ਸਕੂਲ ਵਿੱਚ ਰੁਕ ਗਿਆ ਸਕੂਲ ਹੀ ਬਣ ਸਕਿਆ ਤਾਂ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬੂ ਜੋ ਕੇ ਉਹ ਜੋ ਸਾਡੇ ਸਲਾਹ ਐਮਐਲਏ ਸਾਹਿਬ ਸਾਹਿਬ ਕਲਵੰਸੇ ਨੇ ਉਹਨਾਂ ਨੂੰ ਮਿਕਸਰ ਦਾ ਫਾਇਦਾ ਪਹਿਲੇ ਬਚਾ ਚੁੱਕੇ ਨੇ ਪਹਿਲਾਂ ਜਮੀਨ ਜਿਹੜੀ ਪੰਚਾਇਤ ਦੀ ਕੌਂਡੀਆਂ ਦੇ ਭਾਤ ਦੇ ਚੁਕੇ ਨੇ ਤੇ ਹੁਣ ਵੀ ਦੁਬਾਰਾ ਦੇਣ ਨੂੰ ਤਿਆਰ ਬੈਠੇ ਸੀ ਤੇ ਇਸ ਕਰਕੇ ਇਹ ਇਹ ਸਾਡੇ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਦੇ ਕਾਗਜ਼ ਰਿਜੈਕਟ ਕੀਤੇ ਪਰ ਇਹਨਾਂ ਨੇ ਕਹਿੰਦਾ ਹਾਈ ਕੋਰਟ ਨਾਲ ਰੁਕੀਤਾ ਹਾਈ ਕੋਰਟ ਨੇ ਅੱਜ ਇਸ ਇਲੈਕਸ਼ਨ ਨੂੰ ਸਟੇ ਕੀਤਾ ਹੈ ਕਿ ਕਿਸ ਪਿੰਡ ਨੇ ਵਾਪਰੀ ਪਿੰਡ ਦੇ ਅਰ ਉਦੋਂ ਬਾਅਦ ਤੁਸੀਂ ਆ ਜੋ ਝਾਰਨਾਗਰ ਤੋਂ ਸਾਰੇ ਸਿੱਧੇ ਬੈਠੇ ਸਾਡੇ ਪਿੱਛੇ ਬੈਠੇ ਆ ਜਿਨ੍ਹਾਂ ਨੇ 25 25 ਵਾਰ ਦੇ ਅਪਲਾਈ ਕੀਤਾ ਸੀ 25 ਵਾਰ ਪਰ ਇਹਨਾਂ ਨੇ ਕੀਤਾ ਕੀ ਜਿਹੜੇ ਸਾਡੇ ਵੱਲੋਂ ਕਾਜ ਸਾਡੇ ਰਿਜੈਕਟ ਹੋ ਗਏ ਜਿਹੜੇ ਇਹਨਾਂ ਨੂੰ ਮੱਥਾ ਟੇਕਾ ਜਾ ਕੇ ਕੋਈ ਲੈਣ ਦੇਣ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਹੈ ਜਾਂ ਉਹਨਾਂ ਦਾ ਇਮਾਨ ਜਾਣਦਾ ਹੈ ਕਿ ਕਿਸ ਤਰੀਕੇ ਨਾਲ ਹੋਇਆ ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸੈਪਟ ਕਰ ਲਏ ਉਹਨੇ ਕਿਹਾ ਐਕਸੈਪਟ ਕਰ ਲਿਓ ਜੋ ਤਮੀਰ ਪੇਸ਼ ਜੋ ਲਿਖਿਆ ਸੀ ਸਾਨੂੰ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਉਹ ਐਕਸੈਪਟ ਕਰ ਲਏ ਇਦਾਂ ਹੀ ਬਲੌਰਪੁਰ ਚ ਹੋਇਆ ਸੇਮ ਆਪਣੇ ਪਿਛੇ ਬਲੌਰਪੁਰ ਦੀ ਹੈ ਰਿਜੈਕਟਡ ਐਕਸੈਪਟ ਹੋ ਗਏ ਜਿਹੜੇ ਸੈਕਟਰ ਸੀਗੇ ਓਰੀਐਂਟਡ ਹੋਗੇ ਜਿਹੜੇ ਧਕੇ ਦਾ ਤਾਜ ਦੂਸਰੀਆਂ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਦੇ ਜਿਹੜੇ ਬੰਦੇ ਉਹਨਾਂ ਦਾ ਆਹ ਖਾਨੀ ਪਰਿਉਣਾ ਬੰਦੇ ਨੇ ਅੱਜ ਤਿੰਨਵੇਂ ਚੇਂਜ ਕਰਤਾ ਜੀ ਅੱਜ ਜਿਹੜਾ ਅੱਜ ਦੇਖੋ ਝਾਂਪੜ ਦਾ ਅੱਜ ਸਿਮਲ ਚੇਂਜ ਕਰਤਾ ਕਿਤੇ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜਾ ਕ੍ਰਿਸ਼ੋ ਡੇ ਦੇ ਤੇ ਇੱਕ ਹੰਢੇ ਘਾਣ ਦਾ ਬੀਸ ਗੱਲ ਲਾਹਾ ਹੁੰਦਾ ਤੇ ਹੁਣ ਜੇ ਦੂਜੇ ਦਿਨ ਦਾ ਸਿਮਲ ਬਾਈਟ ਤਾਂ ਸਾਡੇ ਵੋਟਾਂ ਖਰਾਬ ਹੋਣਗੀਆਂ ਬਲੂਨਪੁਰ ਦੇ 8 ਬੰਦੇ ਨੇ ਤੇ ਇਥੋਂ ਦੇ 7 ਬੰਦੇ 7-8 ਬੰਦੇ ਜਿਹੜਾ ਅਰਜੋਨ ਕਾਜ ਰਿਜੈਕਟ ਹੋਏ ਨਾ ਪਾਸ ਕੀਤੇ ਨੇ ਬਟ ਮਾਜਰੇ ਦੇ ਸਰਪੰਚ ਜਿਹੜਾ ਅਨਮਰ ਅਲੀ ਮਨਸੂਰ ਹੈ ਉਹਦਾ ਕਾਜ ਵੀ ਨਾ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਰੂਪ ਕਰਤੇ ਕਿਵੇਂ ਹੋਊਗੇ ਬਈ ਦੱਸੋ ਔਰ ਅੰਜ ਤੇ ਉਸ ਗੱਲ ਹੋਈ ਹੈ ਤੇ ਪੰਜ ਨੂੰ ਸ਼ਾਮ ਤੱਕ ਸਾਰੇ ਰਿਪੋਰਟਰਾਂ ਨੇ ਦੇਣੀ ਸੀ ਆਪਣੇ ਕਾਰਨੀ ਸੀ ਚੌਣ ਕੂਸ਼ਨ ਨੂੰ ਉਹ ਤਾਂ ਹੋਈ ਨਹੀਂ ਪਰ ਇਹਨਾਂ ਨੇ ਅਸਾਤੇ ਨੂੰ ਜਿਆਦਾ ਨੋਟਿਸ ਤੇ ਲਾਇਆ ਕੱਲ ਵੀ ਜਿਹੜਾ ਨਾਲ ਕੱਲ ਸੂਰੀ ਡਾਕਟਰ ਲੱਗਤੇ ਲੱਗੇ ਹੋਏ ਬਣਾਉਣ ਲੱਗੇ ਸੀ 500 ਰਾਤ ਨੂੰ ਬੈਕਾਇਦਾ ਇਸ ਤੇ ਦਾਤਰ 9 ਵਜੇ ਦਾ ਸਭ ਤੋਂ ਹੋ ਤੱਕ ਬੰਦੇ ਪਾਰ ਤੱਕ ਮਾਤ ਰਹੇ ਨੇ ਕਿ ਸਾਡੇ ਵੀ ਕਿਤੇ ਦੋ ਸੈਨ ਹੋਣੇ ਸਾਡੇ ਸੈਨਤਰਾ ਲੋ ਕਿਸੇ ਸੈਨਿਕ ਰਾਏ ਉਲਟਾ ਉਹਦੇ ਕਰਦੇ ਤੌਰ ਤੇ ਉਸ ਤੋਂ ਬਾਅਦ ਇਹ ਕੁੰਡਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਆ ਤੁਹਾਡੇ ਕੋਲੇ ਆ ਬੈਠੇ ਆ ਕਿ ਇਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਕੇਸ ਤੋਂ ਵੱਖਰੀ ਗੱਲ ਹੈ 29 ਮੋਟਾ ਜਾਲੀ ਬਣਾਈਆਂ ਗਈਆਂ ਉਹ ਵੀ ਆ 3 ਤਰੀਕ ਨੂੰ ਬਣਾਈਆਂ 3 4 ਨੂੰ ਬਣਾਈਆਂ ਗਏ ਲੋਕ ਇੱਕ ਤੱਕ ਪ੍ਰੋਸੈਸ ਸੀਗਾ ਇਹਨਾਂ 28 ਨੂੰ 25 ਬੰਦੇ ਨੇ ਅਸਲੀ ਬੰਦੇ ਨੇ ਪਿੰਡ ਦੇ ਉਹਨਾਂ ਬੰਦਿਆਂ ਦੇ ਕਾਜ ਦਿੱਤੇ ਪਰ ਉਹ ਵੀ ਵੋਟ ਨਹੀਂ ਬਣੀ ਕੋਈ ਵੀ ਪਰ ਪਹਿਲਾਂ ਵੀ 150 ਵੋਟ ਜਾਲੀ ਬੜੀ ਸੱਟ ਤੁਹਾਡੇ ਨੌਲੇਜ ਵਿੱਚ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ ਪਾਰਲੀਮੈਂਟ ਗ੍ਰਾਮ ਕੋੜੇ ਪਿੰਡ ਦੇ ਵਿੱਚ 150 ਵੋਟ ਜਾਲੀ ਸੀ ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ ਵਿੱਚ ਹਾਈ ਕੋਰਟ ਨੇ ਉਹ ਚੈਲੰਜ ਤੋਂ ਬਾਅਦ ਉਹ ਵੋਟਾਂ ਡਿਡਕਾਂ ਦੇ ਉੱਪਰ ਆਰਡਰ ਕੀਤਾ ਜਿਹੜਾ ਕਾਸਟ ਵੀ ਪਾਈ ਡੀਸੀ ਨੂੰ ਤੇ ਹਰ ਹਸਬੰਦ ਨੇ ਕਾਸਟ ਵੀ ਪਾਈ ਤੇ ਉਹ ਵੋਟਾਂ ਜਿਹੜੀ ਹਾਈ ਕੋਰਟ ਨੇ ਕਟਾਈਆਂ ਮੁੜ ਕੇ ਫਿਰ ਉਹਹੀ 27 ਬੰਦੇ ਵੋਟ ਜਾਲੀ ਫਿਰ ਵੜਾ ਰਹੇ ਨੇ 27 ਫੇਰ ਜਾਲੀ ਬਣ ਰਹੀਆਂ ਨੇ ਤੁਸੀਂ ਆਪਾਂ ਬੰਦੇ ਜਿਹੜੇ ਪਹਿਲਾਂ ਰਿਜੈਕਟ ਹੋ ਜਾਂਦੇ ਗੌਰਮਾ ਫੋਰ ਨਵੇਂ ਆਏ ਨੇ ਉਹਨਾਂ 27 ਬੰਦੇ ਜਾਂਦੇ ਉਹਨਾਂ ਦੇ ਵਿੱਚ ਤੇ ਉਹ ਸੋਹਰੇ ਵਿੱਚ ਤੇ ਹੈਗੇ ਤੁਸੀਂ ਦੱਸੋ ਵੀ ਕਿੱਦਾਂ ਆਪਾਂ ਇਹਨੂੰ ਕਹਿੰਦੇ ਨਰਪਖ ਜਾਂ 700 ਲਗ ਮੀਟਰ ਦਾ ਕਨੈਕਸ਼ਨ ਹੋ ਰਿਹਾ ਹੈ ਜਾਂ ਫਿਰ ਬ੍ਰੀਡ ਫੇਰ ਹੈ ਜਿੰਨੇ ਵੀ ਆਪਣੇ ਬੰਦੇ ਨੇ ਕੈਨਸਲ ਨਹੀਂ ਆਏ ਜਿਹਨੇ ਵੋਟਾਂ ਵਗੈਰਾ ਕੀਤੀ ਤਾਂ ਜਿੰਨੇ ਵੀ ਬੰਦੇ ਇਹ ਸਾਰਾ ਕੁੱਟੇ ਕਰਕੇ ਪਾ ਹਾਈਕੋਰਟ ਜਾਵਾਂਗੇ ਜਾਂ ਇਕੱਲੇ ਇਕੱਲੇ ਆਪਣਾ ਰੁਕ ਕਰ ਰਹੇ ਨੇ ਨਹੀਂ ਅਸੀਂ ਸਾਰਾ ਸਾਇੰਕ ਵਾਲਾ ਇੱਕ ਪਿੰਡਵਾਰੀ ਇਕੱਠੇ ਕਰਾਵਾਂਗੇ ਅਸੀਂ ਸਰਨੇ ਪੋਗਦਾਰ ਪਹਿਲਾਂ ਚੋਣ ਕਮਿਸ਼ਨ ਨੂੰ ਕਾਨੂੰ ਮਿਲਾਗੇ ਤੇ ਪਾਸੋਂ ਹਾਈਬੋਡਰ ਉੱਪਰਾਂਗੇ ਚੱਲਦੇ